Punjab ਇਕਾਸੀ News ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜੀਤੇਸ਼ ਜੋਲੀ। ਜੀ ਹਾਂ, ਗੱਲ ਕਰੀਏ ਪਟਿਆਲੇ ਦੀ ਤਾਂ ਪਟਿਆਲੇ ਦੇ ਵਿੱਚ ਨਕਲੀ C I A ਦੇ ਮੁਲਾਜ਼ਮ ਬਣ ਕੇ ਜੋ ਨੌਜਵਾਨ ਠੱਗੀਆਂ ਮਾਰਦੇ ਸੀ, ਉਹਨਾਂ ਨੂੰ ਥਾਣਾ ਲਾਹੌਰੀ ਗੇਟ ਦੀ ਪੁਲਿਸ ਵੱਲੋਂ ਕਾਬੂ ਕਰ ਲਿੱਤਾ ਗਿਆ ਹੈ। ਜੀ ਹਾਂ, ਵਿਸਤਾਰ ਨਾਲ ਮਾਮਲਾ ਦੱਸ ਦਈਏ ਆਪਣੇ ਦਰਸ਼ਕਾਂ ਨੂੰ ਕਿ ਪਟਿਆਲਾ ਦੇ ਬਿਸ਼ਨ ਨਗਰ ਦੇ ਵਿੱਚ ਇੱਕ ਨੌਜਵਾਨ ਨੂੰ ਕਿਡਨੈਪ ਕਰਕੇ ਨੌਜਵਾਨਾਂ ਵੱਲੋਂ ਪਰਿਵਾਰ ਦੇ ਕੋਲੋਂ ਵੀਹ ਹਜ਼ਾਰ ਰੁਪਏ ਦੀ ਹੈ ਜੋ ਮੰਗ ਕੀਤੀ ਗਈ ਤੇ ਆਪਣੇ ਆਪ ਨੂੰ ਜੋ ਨਕਲੀ C I A staff ਦਾ ਮੁਲਾਜ਼ਮ ਦੱਸਿਆ ਗਿਆ ਅਤੇ ਉਸ ਤੋਂ ਬਾਅਦ ਮਾਮਲਾ ਪੁਲਿਸ ਕੋਲੇ ਪਹੁੰਚਦਾ ਹੈ ਤਾਂ ਥਾਣਾ ਲਾਹੌਰੀ ਗੇਟ ਦੀ ਪੁਲਿਸ ਹੈ ਤੁਰੰਤ ਹਰਕਤ ਵਿੱਚ ਆਉਂਦੀ ਹੈ ਤੇ ਦੋਸ਼ੀਆਂ ਦੀ ਭਾਲ ਕੀਤੀ ਜਾਂਦੀ ਹੈ ਤੇ ਚਾਰ ਦੋਸ਼ੀਆਂ ਦੇ ਵਿੱਚੋਂ ਤਿੰਨ ਨੂੰ ਹੈ ਜੋ ਪੁਲਿਸ ਵੱਲੋਂ ਕਾਬੂ ਕਰ ਲਿੱਤਾ ਗਿਆ ਹੈ। ਇਸ ਸੰਬੰਧੀ ਐਸਐਚਓ ਲਾਹੌਰੀ ਗੇਟ ਨੇ ਕੀ ਕਿਹਾ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਇਹ ਜੀ ਕੱਲ ਸਾਨੂੰ ਨੋਟਿਸ, ਸਾਡੇ ਨੋਟਿਸ ਦੇ ਵਿੱਚ ਆਇਆ ਸੀਗਾ ਕਿ ਅਮ, ਬਲਜੀਤ ਕੌਰ ਨਾਮ ਦੀ ਲੇਡੀ ਸੀਗੀ ਇੱਕ, ਅਮ, ਬ- ਬਿਸ਼ਨ ਨਗਰ ਦੇ ਕਰੀਬ ਦੀ ਰਹਿਣ ਵਾਲੀ ਹੈ। ਉਹਦੇ ਲੜਕੇ ਨੂੰ ਜੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਚਾਰ ਬੰਦਿਆਂ ਵੱਲ- ਦੇ ਗਰੁੱਪ ਵੱਲੋਂ ਕਿਡਨੈਪ ਕਰਕੇ ਆਪਣੇ ਆਪ ਨੂੰ C I A ਦੇ ਮੁਲਾਜ਼ਮ ਦੱਸ ਕੇ ਉਹਨੂੰ ਉਹਨਾਂ ਤੋਂ ਵੀਹ ਹਜ਼ਾਰ ਰੁਪਏ ਦੀ ਮੰਗ ਕੀਤੀ ਗਈ ਸੀ, ਜਿਹਦੇ ਸਾਡੇ ਨੋਟਿਸ ਦੇ ਵਿੱਚ ਆਉਣ ਤੋਂ ਬਾਅਦ ਐਸਐਸਪੀ ਸਾਹਿਬ ਸ੍ਰੀ ਵਰੁਣ ਸ਼ਰਮਾ ਆਈਪੀਐਸ ਜੀ ਦੀ ਨਿਗਰਾਨੀ ਹੇਠ ਜੀ ਉਹਨਾਂ ਤੋਂ ਗਾਈਡੈਂਸ ਵਗੈਰਾ ਲੈ ਕੇ ਤਾਂ ਇਹਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਜੀ ਥਾਣਾ ਲਾਹੌਰੀ ਗੇਟ ਵਿਖੇ। ਐਫ ਆਈ ਆਰ ਨੰਬਰ ਅਠਾਹਠ ਹੈ ਜੀ, ਰੈਲੇਵੈਂਟ ਸੈਕਸ਼ਨ ਇਹਦੇ ਵਿੱਚ ਲਗਾਏ ਗਏ ਨੇ, ਚਾਰਾਂ ਦੋਸ਼ੀਆਂ ਦੇ ਖਿਲਾਫ ਇਹ ਹੈਗੀ ਹੈ। ਇਹਦੇ ਵਿੱਚ ਐਸਐਸਪੀ ਸਾਹਿਬ ਦੀ ਦੀ ਗਾਈਡੈਂਸ ਮੁਤਾਬਕ ਇਹਦੇ ਵਿੱਚ ਵੱਖਰੀਆਂ ਵੱਖਰੀਆਂ ਟੀਮਾਂ ਬਣਾਈਆਂ ਗਈਆਂ ਸੀ ਰੇਡ ਵਾਸਤੇ, ਜਿਨ੍ਹਾਂ ਨੇ ਕੱਲ ਛੱਬੀ ਤਰੀਕ ਨੂੰ ਇਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਜੀ, ਸੰਦੀਪ, ਸ਼ੁਭਮ ਤੇ ਲਕਸ਼ੇ। ਇਹਦੇ ਵਿੱਚ ਇੱਕ ਦੋਸ਼ੀ ਦੀ ਅਜੇ ਅਰੈਸਟ ਬਾਕੀ ਹੈ, ਉਹਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਊ।
ਇਹਨਾਂ ਦੇ ਪਹਿਲੇ ਕੋਈ ਮਾਮਲਾ ਦਰਜ ਹੈ ਸਰ ਜਿਹੜੇ ਵੀ ਦੋਸ਼ੀ ਹੈ?
ਇਹਨੂੰ ਕੱਲ ਰਾਤ ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ। ਇਹਨਾਂ ਦਾ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਬਾਕੀ ਪੁੱਛਗਿੱਛ ਕੀਤੀ ਜਾਊਗੀ।
ਕੋਈ ਵਾਹੀਕਲ ਵਗੈਰਾ ਵੀ ਫੜਿਆ ਗਿਆ ਇਹਨਾਂ ਤੋਂ?
ਉਹ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਦੇ ਵਿੱਚ ਆਉਣਗੀਆਂ।
ਕਾਰਡ ਵਗੈਰਾ ਵੀ ਫੜਿਆ ਗਿਆ C I A ਦਾ, ਜਿਵੇਂ ਕਹਿੰਦੇ ਸੀਗੇ?
ਅਮ, ਤੁਹਾਨੂੰ ਦੱਸਿਆ ਜੀ, ਇਨੀਸ਼ੀਅਲ ਸਟੇਜ ਤੇ ਆਪਾਂ ਇਹਨੂੰ ਰਿਮਾਂਡ ਦੇ ਵਿੱਚ ਜੋ ਜੋ ਚੀਜ਼ਾਂ ਸਾਹਮਣੇ ਆਉਣਗੀਆਂ, ਔਨ ਰਿਕਾਰਡ ਲਿਆ ਜਾਊ।
ਕਾਰਨ ਕੀ ਸੀ ਮੇਨ ਕੰਡਕਟਿੰਗ ਦਾ?
ਇਹ ਜੀ ਅਮ, ਪੁਲਿਸ ਵੱਲੋਂ ਬੜੀ ਮੁਸਤੈਦੀ ਨਾਲ ਸਾਰੇ ਅਮ, ਸ਼ਰਾਰਤੀ ਅਨਸਰਾਂ ਖਿਲਾਫ ਸ਼ਿਕੰਜਾ ਟਾਈਟ ਕੀਤਾ ਹੋਇਆ। ਉਹਦਾ ਫਾਇਦਾ ਚੁੱਕਣ ਨੂੰ ਲਈ ਅਮ, ਮਤਲਬ ਕਿ ਇਹਨੂੰ ਪੈਸੇ ਲੋਕਾਂ ਤੋਂ ਜਬਰੀ ਵਸੂਲੀ ਦੇ ਨਾਮ ਤੇ ਇਹਨਾਂ ਨੇ ਇਹ ਜਿਹਾ ਕੰਮ ਕੀਤਾ।
ਮੈਂ ਟਾਰਗੇਟ ਕੋਈ ਬਣਾਇਆ ਸੀ?
ਕੋਈ ਪੈਸੇ
ਕਾਰਨ ਕੀ ਟਾਰਗੇਟ ਨੂੰ ਬਣਾਇਆ ਸੀ ਜਾਂ ਮੁਹੱਲੇਦਾਰੀ ਸੀ, ਕਿਵੇਂ ਪਤਾ ਲੱਗਾ ਕੀ ਕੀ ਕਰਦੇ ਸੀ?
ਉਹ ਚੀਜ਼ਾਂ ਸਾਹਮਣੇ ਆਉਣਗੀਆਂ ਜੀ ਇਹਨਾਂ ਦੀ ਪੁੱਛਗਿੱਛ ਦੇ ਵਿੱਚ।
ਪੈਸੇ ਵੀ ਰਿਕਵਰ ਕੀਤੇ ਗਏ ਸਰ ਅੱਜ ਤੱਕ ਜਿਹੜੇ ਔਨ ਲਿੱਤੇ ਸੀ?
ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ, ਜਿਹੜੀ ਜਿਹੜੀ ਅਮ, ਇਹਨਾਂ ਤੋਂ ਹੋ ਸਕਦਾ ਕੋਈ ਹੋਰ ਅਮ, ਵੀ ਕੋਈ ਵਾਰਦਾਤ ਇਹਨਾਂ ਤੋਂ ਮੰਨ ਲੈਣੇ।
ਕੋਈ ਵਰਦੀ ਵਗੈਰਾ ਵੀ ਇਹਨਾਂ ਕੋਲ ਸੀ ਪੁਲਿਸ ਦੇ?
ਅਹ ਬੜੇ ਇਨੀਸ਼ੀਅਲ ਸਟੇਜ ਤੇ ਆ ਜੀ, ਆਪਾਂ ਔਨ ਡਿਮਾਂਡ ਜੋ ਜੋ ਚੀਜ਼ਾਂ ਸਾਹਮਣੇ ਆਉਣਗੀਆਂ।